ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰ'ਮ੍ਰਿਤ'ਪਾਲ ਸਿੰਘ ਨੂੰ ਲੈ ਕੇ। ਦੱਸ ਦਈਏ ਕਿ ਅੱਜ ਅੰ'ਮ੍ਰਿਤ'ਪਾਲ ਸਿੰਘ ਦੇ ਸੱਤ ਸਾਥੀਆਂ ਨੂੰ ਅੰਮ੍ਰਿਤਸਰ ਦੇ ਅਜਨਾਲਾ ਹਲਕੇ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਤਾਂ ਦੱਸ ਦਈਏ ਕਿ 2023 ਦੇ ਵਿੱਚ ਅੰ'ਮ੍ਰਿਤ'ਪਾਲ ਸਿੰਘ ਤੇ ਉਸਦੇ ਸਾਥੀਆਂ ਦੇ ਉੱਤੇ ਅਜਨਾਲਾ ਥਾਣੇ ਦੇ ਉੱਤੇ ਹਮਲਾ ਕਰਨ ਦੇ ਦੋਸ਼ ਲੱਗੇ ਸੀ, ਜਿਸ ਤੋਂ ਬਾਅਦ ਅੱਜ ਅੰ'ਮ੍ਰਿਤ'ਪਾਲ ਸਿੰਘ ਦੇ ਸੱਤ ਸਾਥੀਆਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਲਿਆ ਕੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਭਾਰੀ ਸੁਰੱਖਿਆ ਫੌਜ ਦੇ ਅਧੀਨ ਅੰ'ਮ੍ਰਿਤ'ਪਾਲ ਸਿੰਘ ਦੇ ਸੱਤ ਸਾਥੀਆਂ ਨੂੰ ਪੇਸ਼ ਕੀਤਾ ਗਿਆ। ਭਾਰੀ ਸੁਰੱਖਿਆ ਫੌਜ ਕੋਰਟ ਦੇ ਬਾਹਰ ਲੱਗੀ ਹੋਈ ਸੀ ਔਰ ਅੰਦਰ ਵੀ ਪੂਰੀ ਤਰ੍ਹਾਂ ਪੁਲਿਸ ਲੱਗੀ ਹੋਈ ਸੀ। ਕਿਸੇ ਨੂੰ ਵੀ ਨਜ਼ਦੀਕ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਸੀ। ਉੱਥੇ ਤੁਹਾਨੂੰ ਦੱਸ ਦਈਏ ਕਿ ਪਰਿਵਾਰਿਕ ਮੈਂਬਰਾਂ ਨੂੰ ਵੀ ਮਿਲਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਗਈ। ਤਾਂ ਤਸਵੀਰਾਂ ਵੇਖ ਸਕਦੇ ਹੋ, ਪਰਿਵਾਰਿਕ ਮੈਂਬਰ ਜੋ ਸੀ, ਜੋ ਇਹਨਾਂ ਨੂੰ ਮਿਲਣ ਲਈ ਆਏ ਸੀ, ਇਹਨਾਂ ਨੂੰ ਵੇਖਣ ਲਈ ਆਏ ਸੀ, ਉਹਨਾਂ ਨੂੰ ਵੀ ਪੁਲਿਸ ਵੱਲੋਂ ਇੱਕ ਸਾਈਡ ਦੇ ਉੱਤੇ ਖੜਾ ਕਰ ਦਿੱਤਾ ਗਿਆ। ਅੱਗੇ ਪੁਲਿਸ ਖੜੀ ਹੈ ਤਾਂ ਕਿ ਕੋਈ ਵੀ ਅੱਗੇ ਨਾ ਆ ਸਕੇ। ਪੁਲਿਸ ਵੱਲੋਂ ਉਹਨਾਂ ਨੂੰ ਲਗਾਤਾਰ ਰੋਕਿਆ ਜਾ ਰਿਹਾ ਹੈ ਕਿਉਂਕਿ ਕਿਸੇ ਨੂੰ ਵੀ ਕਿਸੇ ਦੇ ਨਾਲ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਔਰ ਗੱਡੀਆਂ ਦੇ ਵਿੱਚ ਬੰਦ ਕਰਕੇ ਲਿਆਇਆ ਗਿਆ। ਬੱਕਰਬੰਦ ਗੱਡੀਆਂ ਸੀ ਜਿਸ ਦੇ ਵਿੱਚ ਬੰਦ ਕਰਕੇ ਇਹਨਾਂ ਨੂੰ ਲਿਆਇਆ ਗਿਆ ਅੰ'ਮ੍ਰਿਤ'ਪਾਲ ਸਿੰਘ ਦੇ ਸੱਤ ਸਾਥੀਆਂ ਨੂੰ ਔਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਦੱਸ ਦਈਏ ਕਿ ਵਕੀਲਾਂ ਵੱਲੋਂ ਦੱਸਿਆ ਗਿਆ ਕਿ ਪੁਲਿਸ ਵੱਲੋਂ ਇੱਕ ਹਫ਼ਤੇ ਦਾ ਰਿਮਾਂਡ ਮੰਗਿਆ ਗਿਆ ਸੀ, ਪਰ ਕੋਰਟ ਵੱਲੋਂ ਸਿਰਫ 4 ਦਿਨ ਦਾ ਰਿਮਾਂਡ ਦਿੱਤਾ ਗਿਆ ਹੈ। 4 ਦਿਨ ਦਾ ਰਿਮਾਂਡ ਮਿਲਿਆ ਹੈ ਪੁਲਿਸ ਨੂੰ। ਤੁਹਾਨੂੰ ਦੱਸ ਦਈਏ ਕਿ 2023 ਦੇ ਵਿੱਚ ਅੰ'ਮ੍ਰਿਤ'ਪਾਲ ਸਿੰਘ ਔਰ ਉਸਦੇ ਸਾਥੀਆਂ ਦੇ ਉੱਤੇ ਦੋਸ਼ ਪਾਏ ਗਏ ਸੀ ਕਿ ਉਹਨਾਂ ਨੇ ਅਜਨਾਲਾ ਥਾਣੇ ਦੇ ਉੱਤੇ ਹਮਲਾ ਕੀਤਾ ਸੀ ਔਰ ਸਰਕਾਰੀ ਗੱਡੀਆਂ ਤੋੜੀਆਂ ਸੀ, ਬੈਰੀਕੇਡ ਤੋੜੇ ਸੀ, ਜਿਸ ਤੋਂ ਬਾਅਦ ਲਗਾਤਾਰ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ ਔਰ ਇਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ। ਇਹਨਾਂ ਦੇ ਉੱਤੇ ਐਨਐਸਏ ਲੱਗੀ ਸੀ ਔਰ ਇੱਕ ਸਾਲ ਹੋਣ ਤੋਂ ਬਾਅਦ ਜਦੋਂ ਐਨਐਸਏ ਹਟੀ ਤਾਂ ਪੁਲਿਸ ਵੱਲੋਂ ਇੱਕ ਚਾਰਜ ਸ਼ੀਟ ਦਾਇਰ ਕੀਤੀ ਗਈ ਔਰ ਇਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਲਿਆ ਕੇ ਅੱਜ ਅਜਨਾਲਾ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਉਹ ਪੈਂਡਿੰਗ ਕਿਸੇ ਕੇਸ ਜਿਸ ਨੂੰ ਲੈ ਕੇ ਅੰ'ਮ੍ਰਿਤ'ਪਾਲ ਸਿੰਘ ਦੇ ਸਾਥੀਆਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਲਿਆ ਕੇ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਉੱਤੇ ਹੀ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਪੁਰਾਣੀ ਕੜੀਆਂ ਨੂੰ ਜੋੜਿਆ ਜਾਏਗਾ ਔਰ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਇਹਨਾਂ ਦੇ ਉੱਤੇ ਕੀਤੀ ਜਾਏਗੀ, ਕਿਉਂਕਿ ਇਹ ਕੇਸ ਪੈਂਡਿੰਗ ਰਹਿ ਗਿਆ ਸੀ। ਇਹਨਾਂ ਦੇ ਉੱਤੇ ਐਨਐਸਏ ਲੱਗੀ ਔਰ ਇਹ ਜੇਲ੍ਹ ਦੇ ਵਿੱਚ ਬੰਦ ਸੀ, ਜਿਸ ਕਰਕੇ ਕੇਸ ਪੈਂਡਿੰਗ ਰਹਿ ਗਿਆ ਸੀ ਔਰ ਅੱਜ ਜਦੋਂ ਐਨਐਸਏ ਖਤਮ ਹੋਈ ਹੈ ਤਾਂ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆ ਕੇ ਅੱਜ ਅਜਨਾਲਾ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਔਰ ਪੁਲਿਸ ਨੂੰ 4 ਦਿਨ ਦਾ ਰਿਮਾਂਡ ਵੀ ਮਿਲਿਆ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ ਕੋਰਟ ਦੇ ਬਾਹਰ ਦੀਆਂ, ਕਿਸ ਤਰੀਕੇ ਦੇ ਨਾਲ ਪੁਲਿਸ ਲੱਗੀ ਹੋਈ ਹੈ ਔਰ ਕਿਸ ਤਰ੍ਹਾਂ ਸਿਕਿਉਰਿਟੀ ਜੋ ਹੈ ਉਹ ਪੂਰੀ ਤਰ੍ਹਾਂ ਟਾਈਟ ਰੱਖੀ ਗਈ ਹੈ। ਆਉਣ ਜਾਣ ਵਾਲੇ ਲੋਕਾਂ ਨੂੰ ਵੀ ਰੋਕਿਆ ਜਾ ਰਿਹਾ ਹੈ। ਕੋਰਟ ਦੇ ਅੰਦਰ ਕਿਸੇ ਨੂੰ ਵੀ ਆਉਣ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਹੈ ਔਰ ਸਭ ਨੂੰ ਇਸ ਤੋਂ ਦੂਰ ਰੱਖਿਆ ਗਿਆ। ਤਾਂ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀ ਹੋਵੇਗੀ ਔਰ ਅੱਜ ਕੋਰਟ ਦੇ ਅੰਦਰ ਕੀ ਗੱਲਬਾਤ ਹੋਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸੱਤ ਬੰਦੇ ਲੈ ਕੇ ਆਏ ਸੀ। ਸੱਤਾਂ ਦੇ ਖਿਲਾਫ ਜਿਹੜੀ ਪੁਲਿਸ ਬੋਲੀ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਇਹਨਾਂ ਤੋਂ ਵੈਪਨ ਰਿਕਵਰ ਕਰਨੇ ਨੇ ਤੇ ਮੋਬਾਈਲ ਰਿਕਵਰ ਕਰਨਾ ਹੈ। ਬਾਅਦ ਦੇ ਵਿੱਚ ਇੱਕ ਅਫੀਸਰ ਨੇ ਐਡਮਿਟ ਕੀਤਾ, ਨਹੀਂ ਜੀ, ਕਾਲ ਡਿਟੇਲ ਫਾਈਲ ਦੇ ਉੱਪਰ ਹੈਗੀਆਂ ਨੇ। ਜੇ ਕਾਲ ਡਿਟੇਲ ਫਾਈਲ ਦੇ ਉੱਪਰ ਹੈਗੀਆਂ ਨੇ ਤੇ ਮੋਬਾਈਲ ਤੇ ਕਰਾਉਣਾ ਕੀ ਹੈ? ਜੇ ਵੈਪਨ ਆਲਰੇਡੀ ਪੁਲਿਸ ਕਸਟਡੀ 'ਚ ਨੇ, ਜਿਹੜਾ ਆਲਰੇਡੀ ਟ੍ਰਾਇਲ ਵੀ ਮੇਰੇ ਦੇਖਣ 'ਚ ਕਾਫੀ, ਇਹ ਵਕੀਲ ਸਾਹਿਬ ਨੇ ਦੱਸਿਆ, ਕਾਫੀ ਕੰਪਲੀਟ ਹੋ ਚੁੱਕਾ ਹੈ ਤੇ ਵਿਦਆਊਟ ਵੈਪਨ ਕੰਪਲੀਟ ਹੋ ਰਿਹਾ। ਹਾਂ, ਇਹ ਹੋ ਸਕਦਾ ਜਿਵੇਂ ਪੁਲਿਸ ਰਾਜ ਹੈ, ਅੱਜ ਹੀ ਕਿਤੇ ਖੇਤ ਦੇ ਵਿੱਚੋਂ ਕੋਈ ਵੈਪਨ ਦਿਖਾ ਦੇਣ ਜਾਂ ਕੋਈ ਬਰੂਦ ਦਿਖਾ ਦੇਣ ਜਾਂ ਕਿਸੇ ਚੀਜ਼ ਨਾਲ ਜੋੜ ਦੇਣ, ਕਿਉਂਕਿ ਇਸ ਵਕਤ ਪੰਜਾਬ ਦੇ ਅੰਦਰ ਕੋਈ ਡੈਮੋਕ੍ਰੇਸੀ ਨਹੀਂ।
ਜੋ ਇੱਕ ਕਰਨਲ ਦੇ ਬੇਟੇ ਨਾਲ ਹੋਇਆ ਜਾਂ ਕਰਨਲ ਨਾਲ ਹੋਇਆ ਹੈ। ਸੋ ਉੱਥੋਂ ਲੱਗਦਾ ਕਿ ਪੰਜਾਬ ਇਸ ਵਕਤ ਬਿਲਕੁਲ ਅੱਗ ਦੀ ਭੱਠੀ ਤੇ ਬੈਠਾ ਹੈ।
4 ਦਿਨ ਦਾ ਰਿਮਾਂਡ ਹਾਸਲ ਹੋਇਆ, 4 ਦਿਨ ਦੇ ਵਿੱਚ ਪਰਿਵਾਰਕ ਮੈਂਬਰਾਂ ਨਾਲ ਕੋਈ ਮੁਲਾਕਾਤ ਕਰਨ ਦਾ ਕੋਈ ਪ੍ਰੋਵੀਜ਼ਨ ਰੱਖਿਆ?
ਨਹੀਂ, ਉਹ ਅਸੀਂ ਇੱਕ ਐਪਲੀਕੇਸ਼ਨ ਦਿੱਤੀ ਹੈ, ਵਕੀਲ ਸਾਹਿਬ ਦੇ ਮਿਲਣ ਲਈ ਦਿੱਤੀ ਹੈ। ਇਹ ਡਿਊਰਿੰਗ ਜਿਹੜਾ ਪੁਲਿਸ ਕਸਟਡੀ ਪੀਰੀਅਡ ਹੈ, ਉਹ ਜੱਜ ਸਾਹਿਬ ਨੇ ਆਰਡਰ ਕਰਨਾ ਹੈ ਕਿ ਮਿਲਣਾ ਜਾਂ ਨਹੀਂ ਮਿਲਣਾ, ਪਰ ਸਾਨੂੰ ਬੜੀ ਉਮੀਦ ਹੈ ਕਿ ਮਾਣਯੋਗ ਅਦਾਲਤ ਹੈ ਜਿਹੜੀ ਇਹਨਾਂ ਨੂੰ ਮਿਲਣ ਦਿਓ।
ਤੁਹਾਡੇ ਸਾਥੀਆਂ ਨਾਲ ਗੱਲਬਾਤ ਹੋਈ ਹੈ ਕੋਈ?
ਹੋਈ ਹੈ, ਕੋਈ ਪ੍ਰੋਬਲਮ ਨਹੀਂ। ਉਹਨਾਂ ਸਾਰਿਆਂ ਨੂੰ ਪਤਾ ਕਿ ਸਾਨੂੰ ਝੂਠਾ ਫਸਾਇਆ ਗਿਆ।
ਸਰ, ਅੱਜ ਪੁਲਿਸ ਪੇਸ਼ ਕੀਤਾ
ਕੀਤਾ ਹੈ, ਉਸ ਵੇਲੇ ਉਹਨਾਂ ਵੱਲੋਂ ਬਹੁਤ ਸਾਰੀ ਗੱਲਾਂ ਕੀਤੀਆਂ ਗਈਆਂ, ਪਰਿਵਾਰਕ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ।
ਦੇਖੋ ਜੀ, ਆ ਪੁਲਿਸ ਦਾ ਜਿਹੜਾ ਰਵੱਈਆ ਉਹ ਸਾਨੂੰ ਠੀਕ ਨਹੀਂ ਲੱਗਾ ਹੈਗਾ ਕਿ ਇੱਥੇ ਕਈ ਪਰਿਵਾਰਕ ਮੈਂਬਰ ਇਦਾਂ ਦੇ ਸੀ ਕਿ ਜਿਨ੍ਹਾਂ ਨੇ 2 ਸਾਲ ਤੋਂ ਉਹਨਾਂ ਦੀ ਝਲਕ ਨਹੀਂ ਦੇਖੀ ਹੈਗੀ, ਤੇ ਅਸੀਂ ਚਾਹੁੰਦੇ ਸੀ ਚੱਲ ਲਾਗੇ ਸਾਨੂੰ ਦੂਰੋਂ ਵੇਖ ਲੈਣ ਦੇਣਗੇ, ਪਰ ਨਹੀਂ, ਪੁਲਿਸ ਨੇ ਇਸ ਤਰ੍ਹਾਂ ਲਾਈ ਕਿ ਜਿੱਦਾਂ ਕਿ ਬੜੇ ਵੱਡੇ ਕ੍ਰਿਮੀਨਲ, ਬੜੇ ਵੱਡੇ ਗੈਂਗਸਟਰ ਜਿਹੜੇ ਆ ਉਹ ਉਹਨਾਂ ਨੂੰ ਪੇਸ਼ ਕੀਤਾ ਜਾ ਰਿਹਾ। ਤੇ ਹੁਣ ਥਾਣਾ ਸਾਹਿਬ ਤੋਂ ਸਾਨੂੰ ਪਤਾ ਲੱਗਾ ਕਿ ਕਲੀਅਰ ਨਹੀਂ, 5 ਦਿਨ ਦਾ ਕਿ 4 ਦਿਨ ਦਾ ਰਿਮਾਂਡ ਦਿੱਤਾ।
ਅੱਛਾ, ਤੁਸੀਂ ਮਿਲਣ ਦੀ ਇੱਛਾ ਜ਼ਾਹਰ ਕੀਤੀ ਸੀ?
ਅਸੀਂ ਤੇ ਇਹੀ ਚਾਹੁੰਦੇ ਸੀ ਕਿ ਚੱਲ ਸ਼ਾਇਦ ਜਦੋਂ ਲੈ ਕੇ ਜਾਣਗੇ ਕੋਰਟ ਦੇ ਵਿੱਚ ਤੇ ਉਦੋਂ ਮਿਲਾਂਗੇ ਉਹਨਾਂ ਨੂੰ, ਪਰ ਨਹੀਂ ਮਿਲਣ ਦਿੱਤਾ। ਇੱਥੇ ਤੁਹਾਨੂੰ ਪਤਾ ਹੀ ਆ, ਮੀਡੀਆ ਵੀ ਸਾਰਾ ਬਾਹਰ ਹੀ ਆ।
ਅੱਛਾ, ਮੁਲਾਕਾਤ ਨਹੀਂ ਹੋਣ ਦਿੱਤੀ। ਤੁਸੀਂ ਜਦੋਂ ਪੁਲਿਸ ਨੂੰ ਕਿਹਾ ਕਿ ਅਸੀਂ ਮੁਲਾਕਾਤ ਕਰਨੀ ਤੇ ਕੀ ਕਿਹਾ ਉਹਨਾਂ ਨੇ?
ਨਹੀਂ ਨਹੀਂ, ਉਹ ਕਹਿੰਦੇ ਕਿ ਨਹੀਂ, ਇਹ ਸਾਡੇ ਵੱਸ ਦੀ ਗੱਲ ਨਹੀਂ ਹੈਗੀ, ਇਹ ਤੇ ਉੱਚ ਅਧਿਕਾਰੀਆਂ ਦਾ ਜਿਹੜਾ ਹੈਗਾ ਵਾ ਹੁਕਮ ਆ ਕਿ ਨਹੀਂ ਮਿਲਣਾ।
ਇੱਥੋਂ ਕਿੱਥੇ ਲੈ ਕੇ ਗਏ, ਕੋਈ ਜਾਣਕਾਰੀ ਦਿੱਤੀ ਗਈ ਜੀ?
ਨਹੀਂ, ਕੋਈ ਜਾਣਕਾਰੀ
ਇੱਥੋਂ ਜਦੋਂ ਰਿਮਾਂਡ ਲਿਆ, ਰਿਮਾਂਡ ਲੈ ਕੇ ਹੁਣ ਕਿੱਥੇ ਲੈ ਕੇ ਗਈ ਹੈ ਪੁਲਿਸ?
ਕਿੱਥੇ ਕਿੱਥੇ ਲੈ ਕੇ ਗਏ?
ਉਹ ਤੇ ਹੁਣ ਪਤਾ ਨਹੀਂ ਥਾਣੇ ਲੈ ਕੇ ਗਏ ਕਿ ਸੀਆਈਏ ਸਟਾਫ ਲੈ ਕੇ ਗਏ।
ਜੇ ਮਿਲਣ ਦਾ ਕੋਈ ਸਮਾਂ ਦਿੱਤਾ ਹੋਵੇ ਕਿ ਤੁਹਾਨੂੰ ਕਿ ਕਿਸ ਟਾਈਮ ਤੁਹਾਨੂੰ ਮੇਲ ਕਰਾ ਸਕਦੇ ਆ?
ਨਹੀਂ ਜੀ, ਇਹਨਾਂ ਦਾ ਸਾਨੂੰ ਲੱਗਦਾ ਇਹ ਨਹੀਂ ਮਿਲਾਉਣਗੇ, ਕੋਈ ਗੱਲ ਨਹੀਂ ਆ।
39/23 ਜਿਹੜਾ ਥਾਣੇ ਅਜਨਾਲੇ ਵਿੱਚ ਮੁਕੱਦਮਾ ਦਰਜ ਹੋਇਆ ਸੀਗਾ, ਉਸ ਕੇਸ ਦੇ ਵਿੱਚ 7 ਦੋਸ਼ੀ ਜਿਹੜੇ ਕਿ NSA ਤਹਿਤ ਜਿਹੜੇ ਡਿਬਰੂਗੜ੍ਹ ਬੰਦ ਸੀਗੇ, ਉਹਨਾਂ ਦੀ ਰਿਹਾਈ ਹੋਣ ਤੇ ਅਸੀਂ ਇਸ ਮੁਕੱਦਮੇ ਦੇ ਵਿੱਚ ਉਹਨਾਂ ਨੂੰ ਅਰੈਸਟ ਕੀਤਾ ਆ। ਅਰੈਸਟ ਕਰਕੇ ਮਾਨਯੋਗ ਕੋਰਟ ਦੇ ਵਿੱਚ ਅੱਜ ਪੇਸ਼ ਕੀਤਾ ਵਾ, ਜਿਨ੍ਹਾਂ ਦਾ ਸਾਨੂੰ ਪੁਲਿਸ ਰਿਮਾਂਡ ਜਿਹੜਾ 25 ਤਰੀਕ ਤੱਕ ਲਿਆ ਤੇ ਉਹ ਡੂੰਘਾਈ ਨਾਲ ਜਿਹੜੀ ਆ ਪੁੱਛਗਿੱਛ ਕਰਕੇ ਤੇ ਇਹਦਾ ਜਿਹੜਾ ਵਾ ਫਿਰ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾਊ।
ਇਹਨਾਂ ਸੱਤਾਂ ਦੇ ਨਾਮ ਦੱਸ ਦਿਓ ਜੀ ਇੱਕ ਵਾਰੀ, ਕੌਣ ਕੌਣ ਨੇ, ਇੱਕ ਵਾਰੀ ਨਾਮ ਕਲੀਅਰ ਕਰ ਦਿਓ ਪਲੀਜ਼।
ਇਹਦੇ ਵਿੱਚ ਜੀ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਗੁਰਮੀਤ ਸਿੰਘ ਗਿੱਲ ਬੁੱਕਣਵਾਲਾ, ਬਸੰਤ ਸਿੰਘ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਗੁਰੀ ਔਜਲਾ, ਕੁਲਵੰਤ ਸਿੰਘ ਧਾਲੀਵਾਲ ਤੇ ਹਰਜੀਤ ਸਿੰਘ ਚਾਚਾ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਹਾਂਜੀ, ਇਹ 25 ਤਰੀਕ ਤੱਕ, ਹਾਂਜੀ, 4 ਦਿਨ ਦਾ।
ਇੱਕ ਇਹ ਵੀ ਕਿਹਾ ਜਾ ਰਿਹਾ ਕਿ ਜੂਨ ਤੱਕ ਅੰਮ੍ਰਿਤਪਾਲ ਦਾ ਵੀ ਜਿਹੜਾ ਰਿਮਾਂਡ ਹੈ ਉਹ ਜਿਹੜੀ ਐਨਐਸਏ ਖਤਮ
ਵੇਖੋ, ਇਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ, ਤੁਹਾਨੂੰ ਪਤਾ ਲੱਗ ਜਾਣਾ ਆ।
ਜੀ।
ਮੈਂ ਤੁਹਾਨੂੰ ਅੱਜ ਬਾਰੇ ਦੱਸ ਦਿੱਤਾ।